अगर तेरह सौ तेरह सौ इक्यावन की बात करें तो आज तकरीबन इस इमारत को सात सौ साल के तकरीबन हो गए हैं। वैसे
ਹਾਂਜੀ ਪੰਜਾਬੀਓ, ਸਤਿ ਸ਼੍ਰੀ ਅਕਾਲ। ਤੇ ਭਾਰਤ ਦਰਸ਼ਨ ਦੀ ਇੱਕ ਸੀਰੀਜ਼ ਦੇ ਵਿੱਚ ਅੱਜ ਤੁਹਾਨੂੰ ਇੱਕ ਅਲੌਕਿਕ ਦ੍ਰਿਸ਼ ਦਿਖਾਉਣ ਵਾਸਤੇ, ਇੱਕ ਸੋਹਣੀ ਇਮਾਰਤ ਦਿਖਾਉਣ ਵਾਸਤੇ ਇੱਕ ਨਵੀਂ ਜਗ੍ਹਾ ਤੇ ਤੁਹਾਨੂੰ ਲੈ ਆਏ ਹਾਂ। ਤੇ ਇਸ ਜਿਹੜੀ ਇਮਾਰਤ ਨੂੰ ਤੁਸੀਂ ਦੇਖ ਰਹੇ ਹੋ, ਜਿਹੜੀ ਸ਼ਾਨਦਾਰ ਵੱਡੀ ਇਮਾਰਤ ਦੂਰੋਂ ਨਜ਼ਰ ਆ ਰਹੀ ਹੈ, ਇਹ ਇੱਕ ਜਿਵੇਂ ਆਪਾਂ ਘੰਟਾ ਘਰ ਕਹਿ ਦਿੰਦੇ ਹਾਂ ਜਾਂ ਸੇਫਟੀ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਚੇਤਾਵਨੀ ਚੇਤਾਵਨੀ ਦੇਣ ਵਾਸਤੇ ਇਹ ਇਮਾਰਤ ਬਣਾਈ ਗਈ ਸੀ। ਤੇ ਮੁਗਲ ਕਾਲ ਵੇਲੇ ਦੀ ਇਹ ਇਮਾਰਤ ਹੈ। ਇਹਦੇ ਬਾਰੇ ਆਪਾਂ ਗੱਲਬਾਤ ਵੀ ਕਰਾਂਗੇ ਸਾਰੀ, ਤੇ ਇਹਦੇ ਜਿਹੜੀ ਕਿਸ ਤਰ੍ਹਾਂ ਦੀ ਨਕਾਸ਼ੀ ਕੀਤੀ ਗਈ ਹੈ, ਕਿੰਨੀ ਇਹਦੀ ਹਾਈਟ ਹੈ, ਕਿੰਨਾ ਟਾਈਮ ਇਹ ਬਣੀ ਨੂੰ ਹੋ ਗਿਆ। ਤੇ ਆਪਣਾ ਵੀਰ ਬਿੰਦਰ ਸਿੰਘ ਨਾਲ ਆਪਣੇ ਉਹ ਜਾਣਕਾਰੀ ਦੇਊਗਾ।
ਕਹਿੰਦੇ ਸ਼ੋਰ ਗੁੰਬਦ ਇਤਿਹਾਸ ਦੇ ਵਿੱਚ।
ਤੇ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਅੰਦਰ ਤੇ ਦੇਖਦੇ ਹਾਂ ਨਜ਼ਾਰਾ।
अच्छा, यह है चौदहवीं ईस्वी के अनुसार इसके बारे में पता लगता है कि फिरोज शाह तुगलक के समय में ये एक ऐसा इमारत का निर्माण किया गया जिसके अंदर दुश्मन को दूर से देखे जाने पर शोर मचाया जाता था।
तो इसके ऊपर भी बंदे होते थे।
ये जो ईको की आवाज़ इसके अंदर हमें सुनाई दे रही है, ये आवाज़ क्या होता था, जब ऊपर से शोर मचाते तो नीचे बैठे संतरी भी शोर मचाते कि दुश्मन ने हमला कर दिया।
हाँ, गूंज रही है आवाज़। ठीक है, तो ये थोड़ा हाइट पे है तो ਦੂਰੋਂ ਦਿਸ ਜਾਂਦਾ ਹੋਊਗਾ।
हाँ, ये पहले क्या था कि चट्टान के ऊपर था, पूरा शहर नीचा था।
ਹਾਂ,
उस टाइम के एक पठान जिनका नाम जमाल खान था, उन्होंने इसका निर्माण करवाया फिरोज शाह तुगलक के शासनकाल के दौरान।
ਤਾਂ ਇਹ ਵੀ ਦੋਸਤੋ ਦੇਖ ਰਹੇ ਹੋ ਤੁਸੀਂ, ਇਹ ਮੁਗਲੀਆ ਸਲਤਨਤ ਦੀਆਂ ਨਿਸ਼ਾਨੀਆਂ। ਇਹਨੂੰ ਪਹਿਲਾਂ ਤਾਂ ਸ਼ੋਰ ਗੁੰਬਦ ਕਹਿੰਦੇ ਸੀ ਤੇ ਹੁਣ ਮੈਨੂੰ ਲੱਗਦਾ ਇਹਨੂੰ ਚੋਰ ਗੁੰਬਦ ਕਹਿੰਦੇ ਆ। ਆਹ ਨਕਾਸ਼ੀ ਹੈ ਸੰਗਮਰਮਰ ਦਾ, ਇਹਦੇ 'ਚ ਕੁਛ ਯੂਜ਼ ਕੀਤਾ, ਕੁਛ ਹੋਰ।
जब यहाँ से संतरी शोर मचाते थे कि दुश्मन का हमला हो गया है, तो नीचे खड़ी सेना को पता लग जाता था कि शहर में कोई घुसपैठिए घुस गए हैं। इसकी आवाज़ इतनी तीव्र होती थी कि शहर के ये उत्तरी दिशा में बसा हुआ है, दक्षिणी दिशा तक आवाज़ जाती थी।
राजस्थान के बॉर्डर के नज़दीक होने के बावजूद इसमें सबसे ज़्यादा ईंटों का इस्तेमाल किया गया। हालांकि आधी इमारत पत्थर की बनी हुई है, पत्थर की जो चिनाई उससे बनाई गई इमारत बहुत ज़्यादा मजबूत है। अगर तेरह सौ तेरह सौ इक्यावन की बात करें तो आज तकरीबन इस इमारत को सात सौ साल के तकरीबन हो गए हैं। वैसी की वैसी खड़ी है, मुरम्मत थोड़ी बहुत की जाती है, लेकिन बुनियादी तौर पर पत्थरों की बनी हुई है।
ਲੈ ਵੀ ਦੋਸਤੋ, ਇਹਦਾ ਸਾਊਂਡ ਵੀ ਸੁਣਦੇ ਹਾਂ ਆਪਾਂ ਕਿਹੋ ਜਿਹਾ, ਜੇ ਜ਼ੋਰ ਦੀ ਆਵਾਜ਼ ਮਾਰਦੇ ਆ ਨਾ। ਜਿਵੇਂ
Hello check check check, ਹਟ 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 ਚੁੱਪ, ਹੈਲੋ।
hello, ਪੂਰੀ ਗੂੰਜ ਪੈਂਦੀ ਹੈ। ਜਿਹੜੇ ਪੰਜਾਬ ਦੇ ਕਿਸਾਨ ਪਹੁੰਚੇ ਹੋਏ ਆਹ ਦੇਖੋ ਕਲਾਕਾਰੀ ਬੰਦਿਆਂ ਨੇ ਪੱਥਰਾਂ ਦੇ ਉੱਤੇ ਕਿਸ ਤਰ੍ਹਾਂ ਨਕਾਸ਼ੀ ਕੀਤੀ ਹੈ, ਇਹ ਸਮਝੋਂ ਬਾਹਰ ਹੈ। ਜਾਂ ਇੰਨੀ ਹਾਈਟ ਤੇ ਉਹਨਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਪੱਥਰ ਕਿਵੇਂ ਚੜ੍ਹਾਏ ਹੋਣੇ ਆ। ਦੇਖੋ ਕਿਆ ਸ਼ਾਨਦਾਰ ਹੈ। ਨਾਲੇ ਕੋਈ ਉਹਨਾਂ ਕੋਲੇ ਮੈਨੂੰ ਲੱਗਦਾ
ਉਸ ਟਾਈਮ ਕੋਈ ਇਹਦਾ ਖਾਸ ਮੈਜ਼ਰਮੈਂਟ ਵੀ ਨਹੀਂ ਸੀਗਾ, ਹਰ ਚੀਜ਼ ਦਾ ਬਰਾਬਰ ਸਾਈਜ਼।
ਹਾਂ ਖਾਸ। ਦੇਖ ਯਾਰ, ਹਾਂ ਤੇ ਆਹ ਥਾਂ ਥਾਂ ਤੇ ਇਹਨਾਂ ਨੇ ਪਤਾ ਨਹੀਂ ਮੋਰੇ ਜਿਹੇ ਕਾਹਤੋਂ ਰੱਖੇ ਆ। ਇਹ ਆਹ ਬਣਾ ਇਹਨੇ 'ਚ ਤਾਂ ਉਹ ਅੱਗ ਬਾਲਦੇ ਹੁੰਦੇ ਆ ਹਨਾ, ਆਹ ਇਹਨਾਂ ਦੇ ਵਿੱਚ ਆਹ ਆਲੇ ਜਿਹੇ ਬਣੇ ਹੁੰਦੇ ਆ ਅੱਗ ਬਾਲਣ ਵਾਸਤੇ।
ਹਾਂਜੀ,
ਕਾਫੀ ਉੱਚੀ ਹੈ ਇਮਾਰਤ ਵਿੱਚੋਂ ਵੀ, ਤੇ ਇਹਦੇ ਉੱਪਰ ਚੜ੍ਹਨ ਨੂੰ ਸਾਈਡ ਉੱਤੋਂ ਦੀ ਇਹਨਾਂ ਨੇ ਬਣਾਏ ਹੋਏ ਆ ਜਿਵੇਂ ਗੇਟਾਂ ਦੇ ਕੋਲ ਦੀ ਚਾਰੇ ਪਾਸੇ ਕੰਧਾਂ ਦੇ ਵਿੱਚ ਦੀ ਕੰਧਾਂ ਹੈਗੀਆਂ।
ਪੌੜੀਆਂ ਅਪਸਟੇਅਰ ਬਣੇ ਹੋਏ ਆ।
ਜਿਵੇਂ ਆਹ ਦੇਖੋ ਤੁਸੀਂ, ਇਹਦੇ 'ਚ ਹਰ ਪਾਸੇ ਆ, ਸਾਰੇ ਗੇਟਾਂ ਦੇ ਨਾਲ ਹੀ ਹੈ। ਤਿੰਨ ਸੌਰੀ, ਇੱਕ ਹੋਰ ਆ, ਇੱਕ ਹੋਰ ਆ, ਤੇ ਸਾਰਿਆਂ ਦੇ ਵਿੱਚ ਦੀ ਇਹਨਾਂ ਨੇ ਤਾਂ ਚੰਨ
ਇਸ ਤਰ੍ਹਾਂ ਚਾਰ ਚਾਰ ਦਰਵਾਜ਼ੇ ਦੇ ਤਿੰਨ ਦਰਵਾਜ਼ੇ ਇਹਨਾਂ ਦੇ ਨਾਲ ਉਹਨਾਂ ਦੇ।
ਨਾਲ ਨਾਲ ਕੰਧਾਂ ਦੇ ਵਿੱਚ ਦੀ ਉੱਪਰ ਜਾਣ ਨੂੰ ਬਣਾਇਆ।
ਹਾਂਜੀ, ਬਿਲਕੁਲ।
ਮੰਤਰੀ ਸੰਤਰੀ ਉੱਤੇ ਖੜੇ ਹੁੰਦੇ ਆ ਬਾਹਰ ਬਾਹਰ। ਇਹਨਾਂ ਨੇ ਜਿਹੜੀ ਹਰ ਤੁਸੀਂ ਮੁਗਲੀਆ ਬਿਲਡਿੰਗ ਦੇ ਨਾਲ ਦੇਖਦੇ ਹੀ ਹੋ, ਜਿੰਨੇ ਵੀ ਮੁਗਲ ਕਾਲ ਦੀਆਂ ਇਮਾਰਤਾਂ।
ਬਰਾਂਡਾ ਕਰੀ ਹੋਈ ਔਰ ਕੋਰੀਡੋਰ ਬਣੇ ਹੁੰਦੇ ਆ
ਹਾਂ, ਇਸ ਤਰ੍ਹਾਂ ਇਹਦੇ 'ਚ ਦੇਖੋ ਤੁਸੀਂ, ਲੇਕਿਨ ਕਲਾਕ੍ਰਿਤੀ ਅਦਭੁਤ ਆ ਬਈ।
ਸੰਤਰੀਆਂ ਵਾਸਤੇ। तो दोस्तों, आपने जैसा कि देखा, एक बहुत पुरानी इमारत जो फिरोज शाह तुगलक के समय बनी हुई थी, उसको डिटेल में बताया हमारे गुरविंदर भाई साहब ने। तो जिस भी भाई को यह वीडियो अच्छी लगी, इसे लाइक करें, कमेंट करें और दोस्तों में शेयर करें। अपनी राय अवश्य दें।